ਸੰਬੰਧਿਤ ਪੰਜਾਬ ਦੇ ਕਾਨੂੰਨੀ ਹਲਕਿਆਂ ਤੇ ਪੰਜਾਬ ਦੇ ਕਾਨੂੰਨੀ ਮਹਿਕਮੇ ਨਾਲ ਸੰਬੰਧਿਤ ਬੜੀ ਵੱਡੀ ਖਬਰ ਪਾ ਵੀ ਦਿੱਤੀ ਹੈ ਅਸੀਂ, ਸੁਣ ਵੀ ਲਈ ਹੋਣੀ ਸਭ ਨੇ ਕਿ ਪੰਜਾਬ ਦੇ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ, ਜਿਨ੍ਹਾਂ ਨੂੰ ਛੋਟਾ ਨਾਂ ਗੈਰੀ ਨਾਲ ਬੁਲਾਇਆ ਜਾਂਦਾ ਹੈ, ਉਹਨਾਂ ਨੇ ਆਪਣੇ ਅਹੁਦੇ ਤੋਂ ਰਾਤ ਅਸਤੀਫਾ ਦੇ ਦਿੱਤਾ। ਸਰਕਾਰੀ ਤੌਰ ਤੇ ਕੋਈ ਬਿਆਨ ਨਹੀਂ ਆਇਆ, ਪਰ ਪੁਸ਼ਟੀ ਆਫ the record ਸਰਕਾਰੀ ਸੂਤਰਾਂ ਨੇ ਕਰ ਦਿੱਤੀ ਹੈ ਇਹਦੀ ਕਿ ਉਹਨੇ ਅਸਤੀਫਾ ਦੇ ਦਿੱਤਾ ਆਪਣਾ। ਕਾਰਨ ਕੀ ਨੇ, ਕਿਉਂ ਲਿਆ ਗਿਆ, ਕਿਉਂ ਦਿੱਤਾ ਅਸਤੀਫਾ? ਆਮ ਤੌਰ ਤੇ ਇਹ ਹੁੰਦਾ ਕਿ ਪਰਸਨਲ ਰੀਜ਼ਨ ਲਿਖੇ ਜਾਂਦੇ ਨੇ। ਕਾਰਨ ਕੀ ਨੇ, ਇਸ ਬਾਰੇ ਅਜੇ ਤੱਕ ਕੋਈ ਜਾਣਕਾਰੀ ਨਹੀਂ, ਕੋਈ ਵੇਰਵਾ ਨਹੀਂ ਤੇ ਬਹੁਤ ਵਾਰੀ ਮਿਲਦਾ ਵੀ ਨਹੀਂ ਵੇਰਵਾ, ਬਾਅਦ ਚ ਆਉਂਦੀਆਂ ਗੱਲਾਂ। ਗੁਰਮਿੰਦਰ ਸਿੰਘ ਗੈਰੀ, ਜਿਹੜੇ ਕਿ 2023 ਦੇ ਵਿੱਚ ਜਿਨ੍ਹਾਂ ਨੂੰ ਐਡਵੋਕੇਟ ਜਨਰਲ ਨਿਯੁਕਤ ਕੀਤਾ ਗਿਆ ਸੀ ਪੰਜਾਬ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ, ਉਹਨਾਂ ਨੇ ਕੱਲ੍ਹ ਰਾਤੀ ਆਪਣਾ ਅਸਤੀਫਾ ਦੇ ਦਿੱਤਾ ਤੇ ਹੁਣ ਐਕਸਰਸਾਈਜ਼ ਸ਼ੁਰੂ ਹੋ ਗਈ ਹੈ ਕਿ ਨਵਾਂ ਏਜੀ ਲਾਉਣ ਦੀ, ਨਵਾਂ ਐਡਵੋਕੇਟ ਜਨਰਲ। ਐਡਵੋਕੇਟ ਜਨਰਲ ਦੀ ਉਹ ਅਹੁਦਾ ਹੈ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਕਾਨੂੰਨੀ ਮਹਿਕਮਾ ਹੈ, ਹਾਈ ਕੋਰਟ ਦੇ ਵਿੱਚ ਜਾਂ ਅਦਾਲਤਾਂ ਦੇ ਵਿੱਚ ਜਿਹੜਾ ਸਾਰਾ ਕੰਮਕਾਜ ਜਿਹੜਾ ਉਹਨੂੰ ਐਡਵੋਕੇਟ ਜਨਰਲ ਦੇਖਦਾ ਹੈ। ਕਾਨੂੰਨੀ ਲੜਾਈ ਜਿਹੜੀ ਲੜਨੀ ਹੁੰਦੀ ਹੈ ਸਰਕਾਰ ਦੇ ਬਿਹਾਫ ਤੇ, ਉਹ ਐਡਵੋਕੇਟ ਜਨਰਲ ਦੇ ਦਫ਼ਤਰ ਨੇ ਲੜਨੀ। ਤੇ ਐਡਵੋਕੇਟ ਜਨਰਲ ਦੇ ਦਫ਼ਤਰ ਦਾ ਜਿਹੜਾ ਸਾਰਾ ਹੋਲੀ ਸੋਲੀ ਇੰਚਾਰਜ ਹੁੰਦਾ ਐਡਵੋਕੇਟ ਜਨਰਲ, ਤੇ ਉਹਦੇ ਨਾਲ ਅਸਿਸਟੈਂਟ ਦੇ ਤੌਰ ਤੇ, ਸਹਾਇਕ ਦੇ ਤੌਰ ਤੇ ਲਾ ਅਫਸਰ ਨਿਯੁਕਤ ਕੀਤੇ ਜਾਂਦੇ ਨੇ। ਸਰਕਾਰ ਹਾਇਰ ਕਰਦੀ ਹੈ ਜਾਂ ਪੱਕੇ ਤੌਰ ਤੇ ਲਾਉਂਦੀ ਹੈ, ਉਹਨਾਂ ਦੀ ਗਿਣਤੀ ਵੀ ਕਾਫੀ ਹੁੰਦੀ ਹੈ। ਤੇ ਐਡਵੋਕੇਟ ਜਨਰਲ ਬਹੁਤ ਹੀ ਇੱਕ ਅਹਿਮ ਅਹੁਦਾ ਸਰਕਾਰ ਦਾ ਹੈ। ਤੇ ਪਿਛਲੇ ਜਿਹੜੀ 3 ਸਾਲਾਂ ਦੇ ਵਿੱਚ ਆਪ ਸਰਕਾਰ 'ਚ ਤਿੰਨ ਏਜੀ ਬਦਲ ਚੁੱਕੇ ਨੇ। ਸਭ ਤੋਂ ਪਹਿਲਾਂ ਅਨਮੋਲ ਰਤਨ ਨੂੰ ਲਾਇਆ, ਉਹ ਥੋੜ੍ਹੀ ਦੇਰ ਬਾਅਦ ਬਦਲ ਗਏ, ਉਹਨਾਂ ਨੇ ਅਸਤੀਫਾ ਦੇ ਦਿੱਤਾ। ਫਿਰ ਵਿਨੋਦ ਘਈ ਕਾਫੀ ਦੇਰ ਰਹੇ, ਉਹਨਾਂ ਨੇ ਵੀ ਅਸਤੀਫਾ ਦਿੱਤਾ। ਤੇ ਇਹ 2023 ਦੇ ਵਿੱਚ ਗੁਰਮਿੰਦਰ ਸਿੰਘ ਗੈਰੀ ਨੂੰ ਲਈ ਤੇ ਅਪੁਆਇੰਟ ਕੀਤਾ ਗਿਆ ਸੀ, ਉਹਨਾਂ ਨੇ ਅਸਤੀਫਾ ਦਿੱਤਾ। ਤੇ ਹੁਣ ਸਵਾਲ ਹੈਗਾ ਕਿ ਅਗਲਾ ਏਜੀ ਕੌਣ ਹੋਏਗਾ? ਇਸ ਸਵਾਲ ਦੇ ਜਵਾਬ ਤੋਂ ਪਹਿਲਾਂ ਮੈਂ ਤੁਹਾਨੂੰ ਥੋੜ੍ਹੀ ਜਿਹੀ ਇੱਕ ਦਿਲਚਸਪ ਜਾਣਕਾਰੀ ਦੇਣੀ ਚਾਹੁੰਦਾ ਕਿ ਜਿਹੜੇ ਪਿਛਲੇ ਸਮੇਂ 'ਚ ਹੁਣ ਤੱਕ ਕਿੰਨੇ ਏਜੀ ਰਹੇ ਨੇ 66 ਤੋਂ ਲੈ ਕੇ, ਤੇ ਉਹਨਾਂ 'ਚ ਕਿਹੜੇ ਕਿਹੜੇ ਨਾਮ ਜਿਹੜੇ ਚਰਚਿਤ ਨਾਂ ਰਹੇ ਨੇ, ਉਹਨਾਂ ਦੀ ਥੋੜ੍ਹੀ ਜਿਹੀ ਮੋਟੀ ਜਾਣਕਾਰੀ ਮੈਂ ਤੁਹਾਨੂੰ ਦਿੰਦਾ। ਵੈਸੇ 1956, 54, 56 ਤੋਂ ਪੰਜਾਬ ਦੇ ਵਿੱਚ ਏਜੀ ਲੱਗਣੇ ਸ਼ੁਰੂ ਹੋਏ ਸੀਗੇ ਤੇ ਜਿਹੜਾ ਜਸਟਿਸ ਐਸ ਐਮ ਸੀਕਰੀ ਸਭ ਤੋਂ ਪਹਿਲਾ ਐਡਵੋਕੇਟ ਜਨਰਲ ਸੀ ਪੰਜਾਬ ਦਾ, ਉਹ ਬਾਅਦ ਚ ਉਹ ਚੀਫ ਜਸਟਿਸ ਆਫ ਇੰਡੀਆ ਵੀ ਬਣੇ ਤੇ ਉਹ ਸਭ ਤੋਂ ਪਹਿਲੇ ਸੀਗੇ। ਤੇ ਉਸ ਤੋਂ ਬਾਅਦ ਜਿਹੜਾ ਜੇ ਹੁਣ ਗੱਲ ਕਰੀਏ ਉਸ ਤੋਂ ਬਾਅਦ ਦੀ 64, 65, 66 ਤੋਂ, 64 ਤੋਂ ਗੱਲ ਕਰੀਏ ਤਾਂ 1964 ਚ ਐਸ ਕੇ ਕਪੂਰ ਸੀਗੇ, 1966 ਤੋਂ 67 ਤੱਕ ਰਹੇ ਜਗਨਨਾਥ ਕੌਸ਼ਲ। ਜਗਨਨਾਥ ਕੌਸ਼ਲ ਜਿਹੜੇ ਚੰਡੀਗੜ੍ਹ ਤੋਂ ਐਮਪੀ ਵੀ ਰਹੇ ਤੇ ਉਹ ਲਾ ਮਿਨਿਸਟਰ ਵੀ ਰਹੇ ਇੰਡੀਆ ਦੇ। ਉਹ ਜਗਨਨਾਥ ਕੌਸ਼ਲ ਵੀ ਪੰਜਾਬ ਦੇ ਐਡਵੋਕੇਟ ਜਨਰਲ ਰਹੇ। ਗੋਪਾਲ ਸਿੰਘ ਰਹੇ। ਹੀਰਾ ਲਾਲ ਸਿੱਬਲ ਸਾਰੇ ਜਾਣਦੇ ਨੇ, ਬਹੁਤ ਸੀਨੀਅਰ ਸੀ, ਉਹ ਵੀ ਵਕੀਲ ਰਹੇ। ਇਹ ਜਿਹੜਾ ਸਿੱਬਲ ਪਰਿਵਾਰ ਹੈ ਵਕੀਲਾਂ ਦਾ ਸਾਰਾ ਜ਼ਿਆਦਾ ਉਹਨਾਂ ਨੂੰ। ਬੀਐਸ ਢਿੱਲੋਂ, ਬਲਦੇਵ ਸਿੰਘ ਜਵੰਦਾ, ਇਹ 1970 ਚ ਰਹੇ। ਹੀਰਾ ਲਾਲ ਸਿੱਬਲ ਦੁਬਾਰਾ ਬਣੇ ਫਿਰ 1970-72। ਜੋਗਿੰਦਰ ਸਿੰਘ ਵਾਸੂ, ਇਹ ਵੀ ਐਡਵੋਕੇਟ ਜਨਰਲ ਰਹੇ 1977 ਤੋਂ 80 ਤੱਕ ਜੋਗਿੰਦਰ ਸਿੰਘ। ਅਜੀਤ ਸਿੰਘ ਸਰਹੱਦੀ, ਅਜੀਤ ਸਿੰਘ ਸਰਹੱਦੀ ਐਡਵੋਕੇਟ ਜਨਰਲ ਇਹ ਵੀ ਰਹੇ, ਉਹ ਵੀ ਗੁਜ਼ਰ ਚੁੱਕੇ ਨੇ ਹੁਣ। ਜੋਗਿੰਦਰ ਸਿੰਘ ਵਾਸੂ ਦੁਬਾਰਾ ਰਹੇ 80 ਤੋਂ 83 ਤੱਕ। ਭਗਵੰਤ ਸਿੰਘ ਸਿੱਧੂ, ਨਵਜੋਤ ਸਿੱਧੂ ਦੇ ਪਿਤਾ, ਇਹ ਰਹੇ ਐਡਵੋਕੇਟ ਜਨਰਲ 1983 ਤੋਂ 1985 ਤੱਕ। ਗੁਰਦਰਸ਼ਨ ਗਰੇਵਾਲ, ਉਹ ਵੀ ਹੁਣ ਗੁਜ਼ਰ ਚੁੱਕੇ ਨੇ, ਬਹੁਤ ਹੀ ਨਰਮ ਸੁਭਾਅ ਦੇ, ਬਹੁਤ ਹੀ ਅੱਛੇ ਕਾਬਲ ਐਡਵੋਕੇਟ ਜਨਰਲ ਸੀਗੇ। ਸਾਡਾ ਉਹਨਾਂ ਨਾਲ ਬਹੁਤ ਵਾਹ ਪੈਂਦਾ ਰਿਹਾ। ਉਹ 1985 ਤੋਂ 87 ਜਿਹੜੀ ਬਰਨਾਲਾ ਗਵਰਨਮੈਂਟ ਸੀ, ਉਹਦੇ ਚ ਰਹੇ। ਕੇਪੀ ਭੰਡਾਰੀ, ਕੇਪੀ ਭੰਡਾਰੀ 1987 ਤੋਂ 1999 ਤੱਕ ਰਹੇ ਐਡਵੋਕੇਟ ਜਨਰਲ। ਹਰਜੀਤ ਸਿੰਘ ਐਚਐਸ ਬੇਦੀ 1999 ਤੋਂ 90 ਤੱਕ, ਜਿਹੜੇ ਕਿ ਬਾਅਦ ਚ ਹਾਈ ਕੋਰਟ ਦੇ ਜੱਜ ਬਣੇ, ਐਚਐਸ ਬੇਦੀ। ਹਰਦੇਵ ਸਿੰਘ ਮੱਤੇਵਾਲ, ਹਰਦੇਵ ਸਿੰਘ ਮੱਤੇਵਾਲ ਦੋ ਟਰਮਾਂ ਰਹੇ, ਜਿਨ੍ਹਾਂ ਦੇ ਪਿੱਛੇ ਜਿਹੇ ਹੀ ਉਹਨਾਂ ਦਾ ਅਕਾਲ ਚਲਾਣਾ ਹੋਇਆ। ਉਹ ਬਹੁਤ ਹੀ ਚਰਚਿਤ ਔਰ ਸਰਗਰਮ ਔਰ ਐਕਟਿਵ ਜਿਹੜੇ ਉਹ ਪੋਲੀਟੀਸ਼ੀਅਨ ਕਮ ਐਡਵੋਕੇਟ ਜਨਰਲ ਸੀਗੇ। ਉਹ ਪਹਿਲਾਂ ਤਾਂ 90 ਤੋਂ 2000 ਆਪਣਾ 1990 ਦੇ ਵਿੱਚ ਰਹੇ। ਫਿਰ ਉਹ ਉਸ ਤੋਂ ਬਾਅਦ ਉਹ, ਹਾਂ, ਪਹਿਲਾਂ 1990 ਚ ਰਹੇ ਦੋ ਵਾਰ, ਫਿਰ ਉਸ ਤੋਂ ਬਾਅਦ ਉਹ ਹਰਦੇਵ ਸਿੰਘ ਮੱਤੇਵਾਲ 2007 ਤੋਂ ਲੈ ਕੇ 2011 ਤੱਕ ਰਹੇ, ਏਜੀ ਰਹੇ। ਇਸੇ ਤਰ੍ਹਾਂ ਐਮਐਲ ਸਰੀਨ, ਮਨਮੋਹਨ ਸਿੰਘ, ਮਨਮੋਹਨ ਲਾਲ ਸਰੀਨ ਬੜੇ ਨੋਨ ਸ਼ਖਸੀਅਤ ਨੇ ਚੰਡੀਗੜ੍ਹ ਦੀ, ਵੱਖ-ਵੱਖ ਖੇਤਰਾਂ 'ਚ ਵੀ ਸਰਗਰਮ ਨੇ, ਉਹ ਵੀ 91 ਤੋਂ 92 ਤੇ ਰਹੇ। ਗੋਪਾਲ ਕ੍ਰਿਸ਼ਨ ਚਤਰਥ, ਉਹ ਵੀ, ਇਹ ਬਹੁਤ ਸਾਰੇ ਨਾ ਇਸ ਦੁਨੀਆ 'ਚ ਨਹੀਂ ਹੈਗੇ ਹੁਣ, ਉਹ ਵੀ ਬੜੇ ਸਰਗਰਮ ਸੀ, ਉਹ ਰਹੇ। ਜਿਹੜੀ ਉਸ ਵੇਲੇ ਸੀਗੀ ਬੇਅੰਤ ਸਿੰਘ ਗਵਰਨਮੈਂਟ, ਬੇਅੰਤ ਸਿੰਘ ਗਵਰਨਮੈਂਟ ਦਾ ਗੋਪਾਲ ਕ੍ਰਿਸ਼ਨ ਚਤਰਥ ਦੇ 92 ਤੋਂ 95 ਤੱਕ, ਤੇ ਐਮਐਲ ਸਰੀਨ ਫੇਰ ਬਣੇ, 95 ਤੋਂ 96 ਫੇਰ ਰਹੇ। ਹਰਭਗਵਾਨ ਸਿੰਘ, ਇਹ ਵੀ 96 ਤੋਂ 97 ਰਹੇ। ਗੁਰਦਰਸ਼ਨ ਗਰੇਵਾਲ ਫੇਰ 97 ਤੋਂ 2000, 97 ਤੋਂ 98। ਮੱਤੇਵਾਲ ਫੇਰ 98 ਤੋਂ 2002 ਤੱਕ ਰਹੇ, ਫੇਰ ਬਣੇ। ਹਰਭਗਵਾਨ ਫੇਰ ਬਣੇ। ਰਜਿੰਦਰ ਸਿੰਘ ਚੀਮਾ, ਜਿਹੜੇ ਕਿ ਬਹੁਤ ਕ੍ਰਿਮੀਨਲ ਦੇ ਸਾਰੇ ਮਤਲਬ ਇੰਡੀਆ 'ਚ ਮੰਨੇ ਪਰਮੰਨੇ ਲਾਇਰ ਨੇ, ਵਕੀਲ ਨੇ, ਆਰਐਸ ਚੀਮਾ, ਰਜਿੰਦਰ ਸਿੰਘ ਚੀਮਾ, ਉਹ ਐਡਵੋਕੇਟ ਜਨਰਲ 2005 ਤੋਂ 7 ਤੱਕ। ਤੇ ਹਰਦੇਵ ਸਿੰਘ ਮੱਤੇਵਾਲ ਫੇਰ 7 ਤੋਂ 11, ਜਿਵੇਂ ਪਹਿਲਾਂ ਦੱਸ ਚੁੱਕਿਆ।
ਬਲਦੇਵ ਸਿੰਘ ਰਹੇ, 2011 ਚ ਰਹੇ। ਅਸ਼ੋਕ ਅਗਰਵਾਲ, ਅਸ਼ੋਕ ਅਗਰਵਾਲ ਬਹੁਤ ਲੰਮਾ ਸਮਾਂ ਰਹੇ, 11 ਤੋਂ 17 ਤੱਕ। ਅਤੁਲ ਨੰਦਾ, ਪਿਛਲੀ ਜਿਹੜੀ ਕੈਪਟਨ ਸਰਕਾਰ ਸੀ ਜੋ ਅਤੁਲ ਨੰਦਾ ਰਹੇ। ਏਪੀਐਸ ਦਿਓਲ, ਜਦੋਂ ਚੰਨੀ ਸਰਕਾਰ ਬਣੀ ਸੀ ਉਦੋਂ ਫਿਰ ਏਪੀਐਸ ਦਿਓਲ ਨੂੰ ਲਾਇਆ ਗਿਆ। ਫਿਰ ਥੋੜੀ ਦੇਰ ਬਾਅਦ ਹੀ, 2 ਮਹੀਨਿਆਂ ਬਾਅਦ ਹੀ ਉਹਨਾਂ ਨੂੰ ਬਦਲ ਕੇ ਫਿਰ ਪਟਵਾਲੀਆ ਲਾਤੇ, ਡੀਐਸ ਪਟਵਾਲੀਆ ਲਾ ਦਿੱਤੇ ਗਏ। ਡੀਐਸ ਪਟਵਾਲੀਆ ਵੀ ਜਿਹੜੇ ਹੈ ਉਹ ਵੀ ਥੋੜੀ ਦੇਰ ਰਹੇ, ਲਗਭਗ ਉਹ 4-5 ਮਹੀਨੇ। ਫਿਰ ਇਹ ਸਰਕਾਰ ਆ ਗਈ ਜਦੋਂ ਜਿਹੜੀ ਆਪ ਸਰਕਾਰ 2022 ਦੇ ਵਿੱਚ, ਤਾਂ ਸਭ ਤੋਂ ਪਹਿਲਾਂ ਡਾਕਟਰ ਅਨਮੋਲ ਸਿੱਧੂ ਨੂੰ ਲਾਇਆ, ਅਨਮੋਲ ਰਤਨ ਸਿੱਧੂ ਨੂੰ, ਜਿਹੜੇ ਮਾਰਚ 2022 ਤੋਂ ਅਗਸਤ 2022 ਤੱਕ ਥੋੜਾ ਜਿਹਾ ਰਹੇ। ਫਿਰ ਵਿਨੋਦ ਘਈ ਲਾਇਆ ਗਿਆ, ਫਿਰ ਉਹ ਅਗਸਤ ਤੋਂ 22 ਤੋਂ ਲੈ ਕੇ ਅਕਤੂਬਰ 23 ਤੱਕ, ਤੇ ਅਕਤੂਬਰ 23 ਦੇ ਵਿੱਚ ਇਹਨਾਂ ਨੂੰ ਲਾਇਆ ਗਿਆ ਸੀ ਗੁਰਮਿੰਦਰ ਸਿੰਘ ਗੈਰੀਵਾਲ ਨੂੰ। ਇਹ ਹੈਗੀ ਮੋਟੀ ਜਿਹੀ ਲਿਸਟ। ਲਗਭਗ 54 ਤੋਂ ਲੈ ਕੇ ਤੇ ਹੁਣ ਤੱਕ 35 ਜਿਹੜੇ ਰਹੇ ਨੇ ਐਡਵੋਕੇਟ ਜਨਰਲ ਪੰਜਾਬ ਦੇ। ਹੁਣ ਸਵਾਲ ਹੈਗਾ ਕਿ ਹੁਣ ਕੌਣ ਹੋ ਸਕਦਾ, ਕੌਣ ਬਣੇਗਾ? ਦੇਖੋ, ਐਡਵੋਕੇਟ ਜਨਰਲ ਦੀ ਪੋਸਟ ਇਹ ਹੁੰਦੀ ਹੈ, ਇਹ ਡਿਸਕ੍ਰਿਸ਼ਨ ਹੁੰਦੀ ਹੈ ਸਰਕਾਰ ਦੀ, ਆਪਣੀ ਇਖਤਿਆਰ ਹੁੰਦਾ ਹੈ ਚੀਫ ਮਿਨਿਸਟਰ ਦਾ ਜਾਂ ਸਰਕਾਰ ਦਾ ਕਿ ਉਹ ਕਿਸ ਨੂੰ ਲਾਉਂਦੇ ਆ। ਕੋਈ ਬਹੁਤ ਲੰਬਾ ਚੌੜਾ ਇਹਦੇ ਚ ਨਹੀਂ ਹੈਗੇ। ਹਾਂ, ਸ਼ਰਤਾਂ ਇਹ ਜ਼ਰੂਰ ਹੁੰਦੀਆਂ ਕਿ ਉਹਦੀ ਸੀਨੀਅਰ, ਮਤਲਬ ਵਕੀਲ ਸੀਨੀਅਰ ਵੀ ਜ਼ਰੂਰੀ ਹੁੰਦਾ, ਵਕੀਲ ਹੋਵੇ, ਪ੍ਰੈਕਟਿਸ ਚੰਗੀ ਹੋਵੇ ਤੇ ਉਹ ਕਾਨੂੰਨ ਮਾਮਲਿਆਂ 'ਚ ਮਾਹਰ ਹੋਵੇ। ਇਹ ਬੇਸਿਕ ਕ੍ਰਾਈਟੇਰੀਆ ਤਾਂ ਇਹੀ ਹੁੰਦਾ। ਤੇ ਉਹਦੇ 'ਚ ਕੁਝ ਸ਼ਰਤਾਂ ਹੈਗੀਆਂ ਨੇ ਵੀ ਐਡਵੋਕੇਟ ਜਨਰਲ ਦੀਆਂ। ਵੈਸੇ ਹੁਣ ਤਾਂ ਜਿਹੜੇ ਡਿਪਟੀ ਐਡਵੋਕੇਟ ਜਨਰਲ ਐਡੀਸ਼ਨਲ ਉਹਨਾਂ ਦੀਆਂ ਵੀ ਹੈਗੀਆਂ ਨੇ ਤੇ ਐਡਵੋਕੇਟ ਜਨਰਲ ਦੀਆਂ ਵੀ ਹੈਗੀਆਂ ਨੇ ਕਿ ਕ੍ਰਾਈਟੇਰੀਆ ਕੁਝ ਮਿਥਿਆ ਹੋਇਆ। ਸੋ ਹੁਣ ਜਿਹੜੇ ਨਾਂ ਚਰਚਿਤ ਹੈਗੇ ਨੇ ਇਸ ਵੇਲੇ, ਸੰਭਾਵੀ ਨਾਂ, ਵੈਸੇ ਸਰਕਾਰਾਂ ਦਾ ਕੋਈ ਪਤਾ ਨਹੀਂ ਹੁੰਦਾ, ਕੋਈ ਨਵੇਂ ਨਾਂ ਵੀ ਆ ਜਾਂਦੇ ਨੇ, ਪਰ ਜਿਹੜੇ ਹੁਣ ਚਰਚਿਤ ਇਸ ਵੇਲੇ ਨਾਂ ਹੈ, ਸੰਭਾਵੀ ਨਾਂ, ਉਹਨਾਂ ਦੇ ਵਿੱਚ ਸਭ ਤੋਂ ਵੱਧ ਚਰਚਿਤ ਹੈਗਾ ਅਕਸ਼ੇ ਭਾਨ ਦਾ ਨਾਂ, ਐਡਵੋਕੇਟ ਅਕਸ਼ੇ ਭਾਨ, ਜਿਹੜੇ ਕਿ ਜਸਟਿਸ ਅਸ਼ੋਕ ਭਾਨ ਦੇ ਬੇਟੇ ਨੇ, ਉਹਨਾਂ ਦਾ ਨਾਮ ਬਹੁਤ ਚਰਚਿਤ ਹੈ। ਅਨੂ ਚਤਰਥ, ਜਿਹੜੇ ਗੋਪਾਲ ਸਿੰਘ ਚਤਰਥ ਉਹਨਾਂ ਦੀ ਰਿਲੇਟਿਵ ਹੈਗੇ ਨੇ, ਅਨੂ ਚਤਰਥ, ਗੋਪਾਲ ਚਤਰਥ ਸੀ ਜਿਹੜੇ। ਤੇ ਇਸੇ ਤਰ੍ਹਾਂ ਇਹ ਹੈਗਾ ਪੁਨੀਤ ਬਾਲੀ, ਪੁਨੀਤ ਬਾਲੀ ਉਹ ਵੀ ਕਾਫੀ ਨੋਨ ਨੇ, ਉਹਨਾਂ ਦਾ ਵੀ ਨਾਂ ਚੱਲ ਰਿਹਾ। ਤੇ ਏਪੀਐਸ ਦਿਓਲ, ਜਿਹੜੇ ਕਿ ਪਹਿਲਾਂ ਚੰਨੀ ਸਰਕਾਰ ਨੇ ਵੀ ਲਾਏ ਸੀ, ਉਹਨਾਂ ਦਾ ਫੇਰ ਨਾਂ ਚੱਲਿਆ ਦੁਬਾਰਾ। ਸੋ ਇਹ ਤਿੰਨ ਚਾਰ ਨਾਂ ਜਿਹੜੇ ਬਣੇ, ਪਰ ਇਹਨਾਂ ਦੇ ਵਿੱਚੋਂ ਕੀ ਹੋ ਸਕਦਾ, ਸਭ ਤੋਂ ਵੱਧ ਚਰਚਿਤ ਨਾਂ ਇਸ ਵੇਲੇ ਅਕਸ਼ੇ ਭਾਨ ਦਾ ਸੰਭਾਵਨਾ ਤੇ, ਪਰ ਪੱਕਾ ਕੁਝ ਨਹੀਂ ਕਿਹਾ ਜਾ ਸਕਦਾ। ਲੱਗਦਾ ਇਹ ਆ ਕਿ ਸੋਮਵਾਰ ਮੰਗਲਵਾਰ ਤੱਕ ਇਹ ਨਵਾਂ ਜਿਹੜਾ ਐਡਵੋਕੇਟ ਜਨਰਲ ਦਾ ਨਾਮ ਫਾਈਨਲ ਹੋ ਜਾਏਗਾ ਤੇ ਉਹਦੀ ਜਿਹੜੀ ਹੋ ਗਈ ਜੀ, ਪੋਸਟਿੰਗ ਹੋ ਜਾਏਗੀ ਦੀ ਉਹ ਜਿਹੜੀ ਅਪਾਇੰਟਮੈਂਟ ਜਿਹੜੀ ਆ ਹੋ ਜਾਏਗੀ। ਤੇ ਹੁਣ ਦੇਖਦੇ ਆ ਕੌਣ ਇਹਨਾਂ ਦੇ ਵਿੱਚੋਂ ਨਵਾਂ ਏਜੀ ਬਣਦਾ ਹੈ। ਪਰ ਇਹ ਹੈ ਕਿ ਜਿਹੜਾ ਨਵਾਂ ਏਜੀ ਬਣੇਗਾ ਤਾਂ ਉਹ ਨਵਾਂ ਸਿਸਟਮ ਆਪਣਾ ਬਣਾਏਗਾ। ਤੇ ਜਿਹੜੇ ਲਾ ਅਫਸਰ ਜਿਹੜੇ ਸੀਗੇ ਹੁਣ ਤੱਕ ਪਿਛਲੇ ਜਿਹਨਾਂ ਦੀ ਟਰਮ ਮਾਰਚ ਦੀ, ਉਹਨਾਂ ਦਾ ਵੀ ਅਸਤੀਫੇ ਲਏ ਹੋਏ ਨੇ, ਉਹਨਾਂ ਦੇ ਵੀ ਅਜੇ ਐਕਸਟੈਂਸ਼ਨ ਨਹੀਂ ਹੋਈ ਜੀ। ਉਹਨਾਂ ਦਾ ਵੀ ਅਗਲੇ ਸਾਲ ਦੀ ਰੀਅਪਾਇੰਟਮੈਂਟ ਹੋਏਗੀ, ਉਹ ਫਿਰ ਨਵਾਂ ਏਜੀ ਆ ਕੇ ਕਰੇਗਾ। ਬਹੁਤ ਮਿਹਰਬਾਨੀ।